ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ। ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, "ਪੁੱਤ, 25 ਕਿਲੋਮੀਟਰ ਜਾਣਾ ਪੈਂਦਾ ਤੇ ਆਲੇ ਦੁਆਲੇ।" ਤੁਹਾਨੂੰ ਪਤਾ ਹੀ ਹੋਣਾ, 25 ਕਿਲੋਮੀਟਰ ਥੋੜ੍ਹੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ।
ਮੈਂ ਲਾਭ ਸਿੰਘ, ਪਿੰਡ ਮਨੌਲੀ ਸੂਰਤ ਕੀ ਰਹਿਣੇ ਵਾਲਾ। ਇੱਥੇ ਦਵਾਈ ਲੈਂਦੇ ਰਹਿੰਦੇ ਜੀ ਰੋਜ਼। ਬੜਾ ਚੰਗਾ ਇਲਾਜ ਚੱਲ ਰਿਹਾ ਜੀ। ਬਹੁਤ ਵਧੀਆ ਦਵਾਈ ਸਾਰਿਆਂ ਨੂੰ ਮਿਲ ਰਹੀ ਜੀ। ਸਾਰੇ ਕਹਿੰਦੇ ਵੀ ਆਰਾਮ ਆਉਂਦਾ ਮੈਨੂੰ। 2-3 ਮਹੀਨੇ ਹੋ ਗਏ ਜੀ ਚੱਲਦੇ ਨੂੰ, ਬੜਾ ਪ੍ਰੋਗਰਾਮ ਸਹੀ ਚੱਲ ਰਿਹਾ। ਇੱਥੇ ਡਾਕਟਰ ਸਾਹਿਬ ਵੀ ਬੜੇ ਚੰਗੇ ਹੈ, ਸਾਰੀ ਮਤਲਬ ਟੀਮ ਚੰਗੀ ਹੈ ਜੀ। ਇੱਥੇ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਹੁੰਦਾ ਕੋਈ ਦਵਾਈ ਲੈਣ ਦੀ। ਹਲੇ ਹਸਪਤਾਲਾਂ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਜੀ, ਇੱਥੇ ਬਹੁਤ ਸਹੀ ਕੰਮ ਚੱਲ ਰਿਹਾ ਜੀ। ਪੱਖੇ ਪੁੱਖੇ ਲੱਗੇ ਵੇ ਜੀ, ਸਾਰਾ ਕੁਛ। ਧੰਨਵਾਦ ਹੈ ਜੀ ਭਗਵੰਤ ਮਾਨ ਕਾ।
ਮੋਹਰ ਸਿੰਘ ਜੀ, ਪਿੰਡ ਮਨੌਲੀ ਸੂਰਤ। ਮੈਂ ਜੀ ਸ਼ੂਗਰ ਕੀ ਦਵਾਈ ਲੈਣ ਆਇਆ। ਟਾਈਮ ਤੋਂ ਪਹਿਲਾਂ ਇੱਕ ਦੋ ਵਾਰੀ ਲੈ ਗਿਆ ਤੇ ਸ਼ੂਗਰ ਕੀ, ਅੱਜ ਆਇਆ ਦੁਬਾਰਾ। ਅੱਗੇ 5-6 ਕਿਲੋਮੀਟਰ ਜਾਣਾ ਲੱਗਾ ਚਾਰ ਚੁਫੇਰੇ ਨੂੰ, ਕਦੀ ਲਾਲੜੂ, ਕਦੀ ਬਨੂੜ। ਹੁਣ ਪਿੰਡ ਮਤੇ ਮਿਲ ਜਾ ਉਰੀ ਤੇ।
ਪਹਿਲਾਂ ਤੋਂ ਜੀ ਇਹੀ ਤੇ ਪ੍ਰਾਈਵੇਟ ਡਾਕਟਰਾਂ ਪਤੇ ਕਦੀ ਪਿੰਡ ਮਾ ਵੀ ਹੈ ਤੇ ਕਦੀ ਬਨੂੜ ਚਲੇ ਜਾਂਦੇ, ਕਦੀ ਅੰਬਾਲਾ ਚਲੇ ਜਾਂਦੇ। ਹੁਣ ਆਪਣਾ ਜੀ ਮੈਨੂੰ ਸਾਰਾ ਫਾਇਦਾ ਬਾਹਰ ਜਾਣੇ ਤੋਂ, ਆਪਣਾ ਇੱਥੇ ਲੈ ਲੈਂਦੇ ਉੱਠ ਕੇ ਮੰਜੇ ਪਰ ਤੇ, ਖੱਜਲ ਖੁਆਰ ਹੋਣੇ ਤੇ ਸਾਰਾ ਪਿੰਡ ਬਚਿਆ ਵਾ ਜੀ।